1966 ਦੇ ਵਿੱਚ ਸਾਡਾ ਸੂਬਾ ਤੋੜਤਾ, 1984 ਦੇ ਵਿੱਚ ਸਾਡੀ ਕਤਲੇਆਮ ਕਰਤੀ ਤੇ ਇਸ ਸਾਲ ਇੱਕ ਨਵੀਂ ਪਾਲਿਸੀ ਨਰਿੰਦਰ ਮੋਦੀ ਦੇ ਤਹਿਤ, ਜਿਨ੍ਹਾਂ ਦੇ ਨਾਮ ਸੰਧੂ ਸਾਹਿਬ ਨੇ ਪੜ੍ਹ ਦਿੱਤੇ ਹੈ, ਸਾਡੇ ਸਿੱਖ ਖਾਲਿਸਤਾਨੀ ਲੀਡਰਾਂ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ, ਯੂਕੇ ਦੇ ਵਿੱਚ ਕਤਲ ਕੀਤਾ ਗਿਆ, ਪਾਕਿਸਤਾਨ ਦੇ ਵਿੱਚ ਕੀਤਾ ਗਿਆ, ਕੈਨੇਡਾ ਦੇ ਵਿੱਚ ਕੀਤਾ ਗਿਆ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵਿਸ਼ਾਲ ਮਾਰਚ ਕਰਕੇ ਜਮੂਹਰੀਅਤ ਦਿਹਾੜਾ ਮਨਾਇਆ ਗਿਆ। ਇਹ ਮਾਰਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਹੋਇਆ। ਇਸ ਮਾਰਚ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਓ ਦੇ ਨਾਅਰੇ ਗੂੰਜੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਅੱਜ ਅੰਤਰਰਾਸ਼ਟਰੀ ਜਮਹੂਰੀਅਤ ਦਿਹਾੜਾ ਹੈ। ਅਸੀਂ ਅੱਜ ਲੋਕਤੰਤਰ ਬਹਾਲ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਲਈ ਆਵਾਜ਼ ਬੁਲੰਦ ਕਰ ਰਹੇ ਹਾਂ। ਭਾਰਤ ਦੀ ਪਾਰਲੀਮੈਂਟ, ਜੋ ਕਿ 1952 ਵਿੱਚ ਬਣੀ ਹੈ, ਉਸ ਦੀਆਂ 19 ਵਾਰ ਚੋਣਾਂ ਹੋ ਚੁੱਕੀਆਂ ਹਨ। ਸਿੱਖਾਂ ਦੀ ਪਾਰਲੀਮੈਂਟ 1925 ਵਿੱਚ ਬਣੀ ਹੈ, ਜਿਸ ਦੀਆਂ ਸਿਰਫ 8 ਵਾਰ ਚੋਣਾਂ ਹੋਈਆਂ ਹਨ। ਹੁਣ 2011 ਤੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਰੋਕੀਆਂ ਗਈਆਂ ਹਨ, ਜੋ ਕਿ ਗੁਰਦੁਆਰਾ ਐਕਟ 1925 ਮੁਤਾਬਕ ਹਰ 5 ਸਾਲ ਬਾਅਦ ਚੋਣਾਂ ਹੋਣੀਆਂ ਚਾਹੀਦੀਆਂ ਹਨ। ਉਹਨਾਂ ਨੇ ਕਿਹਾ ਕਿ ਗੁਰਦੁਆਰਾ ਐਕਟ 1925 ਅਨੁਸਾਰ 170 ਮੈਂਬਰੀ ਜਨਰਲ ਹਾਊਸ ਦੀ ਚੋਣ ਹੋਣੀ ਲਾਜ਼ਮੀ ਹੈ। ਇਹ ਭਾਰਤ ਦਾ ਸਿੱਖਾਂ ਦੇ ਜਮਹੂਰੀ ਹੱਕਾਂ ਉੱਤੇ ਡਾਕਾ ਹੈ, ਜਿਸ ਕਾਰਨ ਸ਼੍ਰੋਮਣੀ ਅਕਾਲੀ ਦਲ ਬਾਦਲ, ਜੋ ਕਿ ਸ਼੍ਰੋਮਣੀ ਕਮੇਟੀ ਨਾਲ ਲੰਮੇ ਸਮੇਂ ਤੋਂ ਚੰਬੜਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੀ ਮੰਨ ਚੁੱਕੀ ਹੈ ਕਿ 2011 ਵਾਲੇ ਬੋਰਡ ਦੀ ਮਿਆਦ ਦਸੰਬਰ 2016 ਵਿੱਚ ਖਤਮ ਹੋਈ ਹੈ। ਕਿਸੇ ਅਦਾਲਤ ਨੇ ਮਿਆਦ ਵਧਾਉਣ ਦੀ ਗੱਲ ਨਹੀਂ ਕੀਤੀ। ਇਸ ਤੋਂ ਬਾਅਦ ਵੀ ਬਾਦਲਾਂ ਨੂੰ ਬੈਠਣ ਦੇਣਾ ਗੈਰ ਕਾਨੂੰਨੀ ਅਤੇ ਅਲੋਕਤੰਤਰੀ ਹੈ। ਨਵਾਂ ਗੁਰਦੁਆਰਾ ਚੋਣ ਮੁੱਖ ਕਮਿਸ਼ਨ ਨਿਯੁਕਤ ਨਾ ਕਰਨਾ ਅਤੇ ਚੋਣਾਂ ਨਾ ਕਰਵਾਉਣਾ ਸਿੱਖ ਵੋਟਰਾਂ ਨਾਲ ਵੱਡੀ ਬੇਇਨਸਾਫੀ ਹੈ। ਉਹਨਾਂ ਕਿਹਾ ਕਿ ਚੋਣਾਂ ਨਾ ਹੋਣ ਕਾਰਨ ਸ਼੍ਰੋਮਣੀ ਕਮੇਟੀ ਤੇ ਕਾਬਜ਼ ਬਾਦਲ ਦਲ ਦੇ ਵਫਾਦਾਰ ਕਰਮਚਾਰੀਆਂ ਨੇ ਗੰਭੀਰ ਗਲਤੀਆਂ ਅਤੇ ਨਾਕਾਮੀਆਂ ਪੈਦਾ ਕੀਤੀਆਂ ਹਨ, ਜਿਵੇਂ ਕਿ 2015 ਵਿੱਚ ਬਰਗਾੜੀ ਕਾਂਡ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਗੁਰੂ ਸਾਹਿਬ ਦੇ ਅੰਗ ਗਲੀਆਂ ਵਿੱਚ ਖਿਲਾਰੇ ਗਏ ਅਤੇ ਬਾਦਲ ਦਲ ਦੇ ਕਹਿਣ ਤੇ ਡੀਜੀਪੀ ਸੁਮੇਧ ਸੈਣੀ, ਆਈਜੀ ਉਮਰਾ ਨੰਗਲ, ਐਸਐਸਪੀ ਸ਼ਰਮਾ ਨੇ ਗੋਲੀਬਾਰੀ ਕੀਤੀ ਸੀ। ਪਰ ਸ਼੍ਰੋਮਣੀ ਕਮੇਟੀ ਤੇ ਕਾਬਜ਼ ਅਧਿਕਾਰੀਆਂ ਨੇ ਇਸ ਬਾਰੇ ਕੋਈ ਫੈਸਲਾ ਨਹੀਂ ਲਿਆ। ਉਹਨਾਂ ਕਿਹਾ ਕਿ ਡੇਰਾ ਸਿਰਸਾ ਮੁਖੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਦਲ ਦਲ ਦੇ ਦਬਾਅ ਹੇਠ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਿੱਤੀ ਸੀ ਅਤੇ ਗੁਰਦੁਆਰਾ ਫੰਡਾਂ ਨਾਲ 93 ਲੱਖ ਦੇ ਇਸ਼ਤਿਹਾਰ ਛਪੇ ਸੀ। ਬਾਦਲ ਦਲ ਦੀ ਸਰਕਾਰ ਵਿੱਚ ਸੁਮੇਧ ਸੈਣੀ ਅਤੇ ਇਜ਼ਹਾਰ ਆਲਮ ਨੂੰ ਵੱਡੀਆਂ ਪੋਸਟਾਂ ਦਿੱਤੀਆਂ ਗਈਆਂ। ਇਸ ਤੇ ਵੀ ਸ਼੍ਰੋਮਣੀ ਕਮੇਟੀ ਚੁੱਪ ਰਹੀ। ਉਹਨਾਂ ਅੱਗੇ ਦੱਸਿਆ ਕਿ 328 ਪਾਵਨ ਸਰੂਪ ਗੁੰਮ ਹੋ ਗਏ। ਸ਼੍ਰੋਮਣੀ ਕਮੇਟੀ ਦੇ ਛੋਟੇ ਕਰਮਚਾਰੀਆਂ ਨੂੰ ਦੋਸ਼ੀ ਬਣਾਇਆ ਗਿਆ। ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਨ, ਪਰ ਉਹਨਾਂ ਵੱਲੋਂ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ।
ਪਰ ਇਸ ਘਟਨਾ ਪਿੱਛੇ ਵੱਡੇ ਜ਼ਿੰਮੇਵਾਰ ਛੁਪੇ ਰਹਿ ਗਏ, ਜਿਸ ਦਾ ਸੱਚ ਅੱਜ ਵੀ ਓਹਲੇ ਹੈ। ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਵੱਲੋਂ ਗੋਲਕਾਂ ਦੀਆਂ ਚੋਰੀਆਂ ਵੀ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਗਾਤਾਰ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਮੰਗ ਕਰਦਾ ਆਇਆ ਹੈ, ਜਿਸ ਨੇ ਹਮੇਸ਼ਾ ਹੀ ਸਿੱਖਾਂ ਦੀ ਆਵਾਜ਼ ਬੁਲੰਦ ਕਰਦਿਆਂ ਇਕੱਤਰਤਾ ਲਈ ਕੰਮ ਕੀਤਾ ਹੈ ਅਤੇ ਬੇਅਦਬੀ ਅਤੇ ਗੋਲੀਬਾਰੀ ਦੇ ਪੀੜਤਾਂ ਦੇ ਇਨਸਾਫ ਲਈ ਸਾਥ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਡੇਰਾ ਮੁਖੀ ਦੀ ਮਾਫੀ ਦਾ ਵਿਰੋਧ ਕੀਤਾ, ਸਰਬੱਤ ਖਾਲਸਾ ਦੇ ਫੈਸਲੇ ਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਰੱਖਿਆ ਕਰਨ ਦੀ ਗੱਲ ਕੀਤੀ। ਉਹਨਾਂ ਕਿਹਾ ਕਿ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਪੂਰਾ ਖੁਲਾਸਾ ਤੇ ਸਾਰੇ ਜ਼ਿੰਮੇਵਾਰਾਂ ਨੂੰ ਸਜ਼ਾ ਦੀ ਮੰਗ ਕੀਤੀ ਗਈ ਹੈ। ਅਸੀਂ ਰਾਜਨੀਤਿਕ ਦਖਲ ਤੋਂ ਮੁਕਤ ਪ੍ਰਬੰਧ ਲਈ ਮੁਹਿੰਮ ਚਲਾਈ ਹੈ। ਪ੍ਰੋਗਰਾਮ ਦੌਰਾਨ ਉਹਨਾਂ ਸੁਨੇਹਾ ਦਿੱਤਾ ਕਿ ਆਉਣ ਵਾਲੀ 23 ਨਵੰਬਰ ਨੂੰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਵੱਖਰੇ ਢੰਗ ਨਾਲ ਮਨਾ ਰਹੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮਨੁੱਖਤਾ ਲਈ ਆਪਣੀ ਕੁਰਬਾਨੀ ਦਿੱਤੀ, ਪਰ ਸਿੱਖਾਂ ਨੂੰ ਮਾਰ ਕੇ ਭਾਰਤ ਸਰਕਾਰ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਹੈ।
ਪਰ ਜਿੱਥੇ ਤੱਕ ਜਮਹੂਰੀਅਤ ਦਾ ਸਵਾਲ ਹੈ, 1925 ਦਾ ਐਕਟ ਜਿਹੜਾ ਗੁਰਦੁਆਰੇ ਦਾ ਬਣਿਆ ਅੰਗਰੇਜ਼ਾਂ ਨੇ, ਉਹਨਾਂ ਨੇ ਜਮਹੂਰੀਅਤ ਤਰੀਕੇ ਦੇ ਨਾਲ ਵੋਟਾਂ ਪਵਾ ਕੇ ਤੇ ਮੈਂਬਰ ਬਣਾਏ। 1925 ਦੇ ਵਿੱਚ ਯੂਰਪ ਅਮਰੀਕਾ ਦੇ ਵਿੱਚ ਬੀਬੀਆਂ ਨੂੰ ਹੱਕ ਨਹੀਂ ਸੀ ਵੋਟ ਪਾਉਣ ਦਾ, ਪਰ 1925 ਦੇ ਕਾਨੂੰਨ ਦੇ ਮੁਤਾਬਕ ਸਾਡੇ ਹਿੰਦੁਸਤਾਨ ਦੇ ਵਿੱਚ ਬੀਬੀਆਂ ਨੂੰ ਵੀ ਹੱਕ ਮਿਲ ਗਿਆ ਵੋਟ ਪਾਉਣ ਦਾ। ਇਹ ਇੱਕ ਬਹੁਤ ਵੱਡਾ ਮਾਰਗ ਹੈ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹੈ, ਗੁਰੂ ਇੱਕ 20 ਵਿਸਵੇ ਤੇ ਸੰਗਤ 21 ਵਿਸਵੇ, ਜਿਹਦਾ ਮਤਲਬ ਹੈ ਪੰਜ ਪਿਆਰੇ ਵੀ, ਸਾਰਾ ਜਮਹੂਰੀਅਤ ਦਾ ਢਾਂਚਾ ਸਿੱਖਾਂ ਦਾ ਬਣਿਆ ਹੋਇਆ ਹੈ। ਪਰ 1947 ਦੇ ਵਿੱਚ ਅੰਗਰੇਜ਼ ਹਕੂਮਤ ਨੇ ਵੋਟ ਨਹੀਂ ਪਵਾਈ ਕਿ ਕਿਵੇਂ ਇੰਡੀਆ ਨੂੰ ਭੰਨ ਤੋੜ ਕਰਨਾ ਹੈ, ਜਦ ਕਿ ਐਸਜੀਪੀਸੀ ਦੇ ਸਾਰੇ ਇਲੈਕਟਿਡ ਮੈਂਬਰ 1940 46 ਦੇ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਦੇ ਹੈ ਕਿ ਸਾਨੂੰ ਅਲੱਗਾ ਮੁਲਕ ਖਾਲਿਸਤਾਨ ਚਾਹੀਦਾ ਹੈ, ਜਿਹੜਾ ਕਿ ਚਨਾਬ ਤੋਂ ਲੈ ਕੇ ਜਮਨਾ ਤੱਕ ਜਾਊਗਾ। ਪਰ ਸਿੱਖਾਂ ਦੀ ਅੰਗਰੇਜ਼ਾਂ ਨੇ ਨਹੀਂ ਸੁਣੀ ਤੇ ਹਿੰਦੂ ਲੀਡਰਸ਼ਿਪ ਨੇ ਬੜੇ ਵਾਅਦੇ ਕੀਤੇ ਕਿ ਤੁਹਾਨੂੰ ਇੱਕ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਪਰ ਆਜ਼ਾਦੀ ਤਾਂ ਸਾਨੂੰ ਕੀ ਮਿਲੀ? ਸਾਨੂੰ ਵੋਟ ਪਾ ਕੇ ਸਾਡਾ ਮੁਲਕ ਨਹੀਂ ਬਣਿਆ।
1966 ਦੇ ਵਿੱਚ ਸਾਡਾ ਸੂਬਾ ਤੋੜਤਾ, 1984 ਦੇ ਵਿੱਚ ਸਾਡੀ ਕਤਲੇਆਮ ਕਰਤੀ ਤੇ ਇਸ ਸਾਲ ਇੱਕ ਨਵੀਂ ਪਾਲਿਸੀ ਨਰਿੰਦਰ ਮੋਦੀ ਦੇ ਤਹਿਤ, ਜਿਨ੍ਹਾਂ ਦੇ ਨਾਮ ਸੰਧੂ ਸਾਹਿਬ ਨੇ ਪੜ੍ਹ ਦਿੱਤੇ ਹੈ, ਸਾਡੇ ਸਿੱਖ ਖਾਲਿਸਤਾਨੀ ਲੀਡਰਾਂ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ, ਯੂਕੇ ਦੇ ਵਿੱਚ ਕਤਲ ਕੀਤਾ ਗਿਆ, ਪਾਕਿਸਤਾਨ ਦੇ ਵਿੱਚ ਕੀਤਾ ਗਿਆ, ਕੈਨੇਡਾ ਦੇ ਵਿੱਚ ਕੀਤਾ ਗਿਆ। ਪੰਨੂ ਨੂੰ ਵੀ ਮਾਰ ਦੇਣਾ ਸੀ, ਉਹ ਅਮਰੀਕਨ ਸਿਟੀਜ਼ਨ ਸੀਗਾ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਕਿ ਇੰਡੀਆ ਨੇ ਦਿਹਾੜੀ ਦੇ ਗੈਂਗਸਟਰ ਖਰੀਦੇ ਹੋਏ ਹੈ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ, ਤੇ ਉਹ ਬਚ ਗਿਆ। ਕਿ ਇਹਦੇ ਤੇ ਐਕਸ਼ਨ ਗੰਭੀਰਤਾ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਿੱਖਾਂ ਦੇ ਉੱਤੇ ਕਤਲ ਹੋਈ ਜਾਂਦੇ ਆ ਤੇ ਜਿਹੜਾ ਜਮਹੂਰੀਅਤ ਦੇ ਨਾਲ ਨਵਾਂ ਮੁਲਕ ਨਹੀਂ ਬਣਿਆ ਸਿੱਖਾਂ ਦਾ, ਜਦ ਕਿ ਜਮਹੂਰੀਅਤ ਦੇ ਵੋਟਰਾਂ ਦੇ ਨਾਲ ਭਰੀ ਹੋਈ ਐਸਜੀਪੀਸੀ ਦੀ ਅਸੈਂਬਲੀ ਨੇ ਸਰਬਸੰਮਤੀ ਦੇ ਨਾਲ ਖਾਲਿਸਤਾਨ ਦਾ ਮਤਾ ਪਾਸ ਕਰਤਾ ਸੀ। ਅੰਗਰੇਜ਼ਾਂ ਨੇ ਸਾਡੇ ਨਾਲ ਉਸ ਵੇਲੇ ਧੋਖਾ ਕੀਤਾ, ਫਿਰ ਹਿੰਦੂਤਵਾ ਨੇ ਧੋਖਾ ਕੀਤਾ ਕਿ ਅਸੀਂ ਤੁਹਾਨੂੰ ਸਾਰਾ ਕੁਝ ਦੇ ਦੇਵਾਂਗੇ। ਸਾਡੇ ਲਈ ਜ਼ਰੂਰੀ ਹੈ ਕਿ ਸਾਡਾ ਅਲੱਗਾ ਮੁਲਕ ਬਣੇ, ਕਿਉਂ ਕਰਕੇ ਤਿੰਨ ਵੱਡੇ ਡੈਮਸ ਇੱਥੇ ਬਣਾ ਦਿੱਤੇ ਗਏ ਹੈ। ਇੱਕ ਰਾਵੀ ਦੇ ਉੱਤੇ ਹੈ, ਇੱਕ ਬਿਆਸ ਦੇ ਉੱਤੇ ਹੈ, ਇੱਕ ਸਤਲੁਜ ਦੇ ਉੱਤੇ ਹੈ। ਇਹਨਾਂ ਦੇ ਗੇਟ ਛੱਡ ਦਿੰਦੇ ਹੈ ਤੇ ਹੜ੍ਹ ਕਰ ਦਿੰਦੇ ਹੈ। ਇਹ ਸਾਨੂੰ ਸਿੱਖਾਂ ਨੂੰ ਤੇ ਪਾਕਿਸਤਾਨੀਆਂ ਨੂੰ ਚੇਤਾਵਨੀ ਹੈ ਕਿ ਜੇ ਤੁਸੀਂ ਬੰਦੇ ਦੇ ਪੁੱਤ ਨਾ ਬਣੇ ਤੇ ਅਸੀਂ ਤਿੰਨੇ ਡੈਮ ਤੇ ਚਨਾਬ ਦੇ ਡੈਮ ਦੇ ਵੀ ਗੇਟ ਖੋਲ੍ਹ ਦਾਂਗੇ ਤੇ ਤੁਹਾਨੂੰ ਸਾਰੇ ਨੂੰ ਡੁਬਾ ਦਾਂਗੇ। ਇਹ ਇੱਕ ਨਸਲਕੁਸ਼ੀ ਦੀ ਪਾਲਿਸੀ ਫੋਲੋ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਯੂਐਨ ਇਹਦੇ ਤੇ ਕਬਜ਼ਾ ਕਰੇ, ਜਿੰਨੇ ਵੀ ਹੈਡਵਰਕਸ ਨੇ ਉੱਥੇ ਯੂਐਨ ਦੀ ਫੌਜ ਲੱਗੇ, ਜਿਹਦੇ ਨਾਲ ਅਸੀਂ ਸੁਰੱਖਿਅਤ ਮਹਿਸੂਸ ਕਰੀਏ।